ਨਹੀਂ ਹੁੰਦੀ ਯਾਰ, ਪਲੀਜ਼ ਮੇਰੀ ਗੱਲ ਕਰਵਾ ਦਿਓ ਮੈਨੂੰ।
ਉਹਦੇ ਵਿਚਾਰਾ ਉਹ ਤੇ ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਣਾ ਵਾ, ਤੇ ਤੂੰ ਨੀ ਕਰਾਉਣਾ ਉਹਦੇ ਨਾਲ ਵਿਆਹ?
ਮੈਂ ਤੇ ਕਰਵਾਉਣਾ ਚਾਹੁੰਦੀ ਹਾਂ, ਉਹ ਗੱਲ ਹੀ ਨਹੀਂ ਕਰਦਾ ਮੇਰੇ ਨਾਲ।
ਬਸ ਉਹਨੇ ਉਹ ਫੁੱਦੀ ਫਾਦੀ ਲੈ ਲਈ, ਗੁੱਟਦਾਰ।
ਬਕਵਾਸ ਨਾ ਕਰੋ ਮੇਰੀ।
ਨਹੀਂ ਬਕਵਾਸ ਨਹੀਂ, ਤੇਰੀ ਸਹੁੰ ਲੱਗੇ ਉਹ ਕਰਦਾ ਮੈਂ ਲੈਣੀ ਸੀ ਤੇ ਮੈਂ ਲੈ ਲਈ ਆ, ਮੈਂ ਚੂਪੇ ਬੜੇ ਮਰਾਏ ਉਹ ਸਾਰਿਆਂ ਨੂੰ, ਉਹਨੇ Video ਬਣਾਈ ਵੀ ਤੇਰੀ।
ਅੱਛਾ।
ਕੁੜੀ ਆ ਵਾ ਵੇੜਾ ਝੂਠ ਮਾਰਦਾ, ਫੁੱਦੀ ਲੈਣ ਜਿਹੜੀ Video ਬਣਾਈ।
ਤੁਸੀਂ ਹੈਗੇ ਕੁੜੀ ਆ ਮੇਰੀ।
ਜਵਾਕਾਂ ਨੂੰ ਵਿਖਾਉਂਦਾ ਫਿਰਦਾ ਹੀ ਉਹ।
ਅੱਛਾ, ਕੋਈ ਨਾ।
ਮੈਂ ਝੂਠ ਮਾਰ ਝੂਠ ਮਾਰਦਾ ਵਾਂ?
ਹਾਂ, ਮੇਰੀ ਗੱਲ ਸੁਣੋ।
ਜੇ ਮੈਂ ਤੈਨੂੰ ਵਿਖਾ ਦਾਂ Video ਤੇ ਫਿਰ ਮੈਨੂੰ ਫੁੱਦੀ ਦੇਂਗੀ? ਸ਼ਰਤ ਸ਼ਰਤ ਮੈਂ ਉੱਥੇ ਲੈਣ ਲੱਗ ਪੈਣੀ ਸੜਕ ਗਲੀ 'ਚ।
ਦਿਖਾ ਦੋ। ਕੀ? ਛਿੱਤਰ ਨਾ ਖਾਇਓ ਮੇਰੇ ਕੋਲ।
ਨਹੀਂ ਨਹੀਂ, ਤੂੰ ਗੱਲ ਕਰ, ਤੂੰ ਸ਼ਰਤ ਲਾ, ਜੇ ਮੈਂ ਤੈਨੂੰ ਵਿਖਾ ਦੀ Video ਵਿਖਾਤੀ ਤੇ ਕੀ ਦੇਂਗੀ, ਪਿੱਛੇ ਦੇਂਗੀ ਕਿ ਅੱਗੋਂ ਦੇਂਗੀ, ਦੱਸ।
ਜੇ ਬ- ਬਕਵਾਸ ਜਰਾ ਬੰਦ ਕਰ ਲਓ, ਮੈਂ ਤੁਹਾਨੂੰ ਦੱਸਤਾ ਜੀ।
ਚੱਲ thank ਚੱਲ ਮੈਂ ਮੈਂ ਚੱਲ ਇਹ ਗੱਲ ਛੱਡ, ਮੈਂ ਕੋ ਹੈਗੀ ਤੈਨੂੰ ਮੈਂ ਵਿਖਾ ਦੂੰ, ਫਿਰ ਮੇਰੀ ਗੱਲ ਕਰਾ ਦੇਂਗੀ ਅਮਨ ਨਾਲ?
ਜੇ ਮੈਂ
ਤੇਰੀ ਨਹੀਂ ਲੈਣੀ, ਚੱਲ ਉਹਦੀ ਉਹਦੀ ਦਵਾ ਦੇਂਗੀ ਨਾ?
ਬਕਵਾਸ ਕਿਵੇਂ ਕਰਦੇ ਜੇ ਯਾਰ, ਮੈਨੂੰ ਕੀ ਹੈ?
ਉਹ ਤਾਂ ਤੂੰ ਉਹਦੇ ਨਾਲ ਯਾਰ ਗੱਲ ਕਰਾ ਦੇਂਗੀ ਮੇਰੀ?
ਮੇਰੀ ਮੈਨੂੰ ਐਵੇਂ ਦੀਆਂ ਗੱਲਾਂ ਬਿਲਕੁਲ ਨਹੀਂ ਪਸੰਦ।
ਮੈਂ ਆਈ ਹੈਗੀ ਜਦੋਂ ਉਹ ਘਰੇ ਵੜਦਾ ਵਾ ਰਾਤ ਨੂੰ ਕੋਠੇ ਤੇ, ਜਦੋਂ ਪਿੱਛੇ ਪਿਛਲੇ ਪਾਸੇ ਵੀ ਕਹਿੰਦੀ ਪਾ, ਉਹ ਉਦੋਂ ਨੀ ਗੰਦੀਆਂ ਗੱਲਾਂ ਹੁੰਦੀਆਂ।
ਸਮਝੇ ਮੇਰੀ ਗੱਲ?
ਮੈਨੂੰ ਪਤਾ ਇੱਕ ਵਾਰੀ ਇੱਕ ਦੋ ਵਾਰੀ ਤੇਰੀ ਮੰਮੀ ਇੱਕ ਦੋ ਵਾਰੀ ਤੇਰੀ ਮੰਮੀ ਆ ਗਈ ਜਦੋਂ ਸਾਲੀ ਉਹਨੂੰ ਕੋਠੇ ਤੇ ਚੜਾਇਆ ਸੀ।
ਜ਼ਬਾਨ ਸੰਭਾਲ ਕੇ, ਜ਼ਬਾਨ।
ਮੈਨੂੰ ਇੱਕ ਇੱਕ ਗੱਲ ਦੱਸਦਾ ਰਿਹਾ, ਮੈਂ ਅੱਜ ਇਸ ਤਰ੍ਹਾਂ ਲਈ, ਮੈਂ ਅੱਜ ਇਸ ਤਰ੍ਹਾਂ ਲਈ, ਮੈਂ ਆਹ ਕਮਰੇ 'ਚ ਹਾਂ ਤੇ ਉਹਦੀਆਂ ਸਹੇਲੀਆਂ ਵੀ ਸੀ। ਇਹ ਝੂਠ ਵਾ ਦੱਸ?
ਕਿਹੜੀਆਂ ਮੇਰੀਆਂ ਸਹੇਲੀਆਂ? ਮੇਰੀਆਂ ਸਹੇਲੀਆਂ ਕਿੱਥੇ?
ਜਦੋਂ ਉਹਨੂੰ ਵਾੜਿਆ ਸੀ ਘਰੇ, ਕਰਦਾ ਸਹੇਲੀਆਂ ਦੇ ਸਾਹਮਣੇ ਦੇ ਦੂ ਦਿੰਦੀ ਭਰਾਵਾ, ਕਹਿੰਦਾ ਉੱਧਰੋਂ ਮੇਰਾ ਖੜਾ ਹੋਣ ਲੱਗਦਾ, ਉੱਧਰੋਂ ਆਵਾਜ਼ ਮਾਰ ਲੈਂਦੀ ਹੈ ਵੀ ਇਹ ਮੰਮੀ ਆ ਗਈ, ਉਹ ਯਾਦ ਨਹੀਂ ਹੈ। ਇਹ ਸੱਚੀਆਂ ਗੱਲਾਂ ਕਿ ਝੂਠ ਹੀ ਮਾਰਦਾ ਸਾਲਾ, ਮੈਨੂੰ ਤਾਂ ਲੱਗਦਾ ਕੋਲੋਂ ਬਣਾਉਂਦਾ ਭੈਣ ਚੋਦ।
ਜ਼ਬਾਨ ਜਰਾ ਯਾਰ ਸੰਭਾਲ ਕੇ ਗੱਲ ਕਰੋ ਮੇਰੇ ਨਾਲ, ਐਵੇਂ ਦੀਆਂ ਗੱਲਾਂ ਨਾ ਕਰੋ।
ਸੌਰੀ ਸੌਰੀ, ਚੱਲ ਤੂੰ ਮੈਨੂੰ ਕੰਮ ਦੱਸ ਮੇਰੇ ਨਾਲ ਕੀ ਹੈ ਯਾਰ।
ਕੰਮ ਮੈਨੂੰ ਇਹੋ ਹੀ ਹੈ ਮੇਰੀ ਉਹਦੇ ਨਾਲ।
ਜਾਂ ਤੇ ਜਾਂ ਤੇ ਤੂੰ ਮੇਰੇ ਨਾਲ ਫਸ ਜਾ ਤੇ ਜਾਂ ਅਮਨ ਫਸਾ ਦੇ। ਤੇ ਮੈਂ ਨਾ ਫੁੱਦੀ ਲਈ ਨੂੰ ਦੋ ਮਹੀਨੇ ਹੋ ਗਏ
ਜ਼ਬਾਨ।
ਹੋਣ ਲੱਗੇ, ਯਾਨੀ ਕਿ ਪੋਸੜੀ ਸਮਾਰੀ ਕੋ ਦੋ ਮਹੀਨੇ ਹੋ ਗਏ। ਤੇ ਪਲੀਜ਼ ਮੇਰਾ ਕੁਛ ਸਾਰ ਦੇ ਤੂੰ, ਮੈਨੂੰ ਪਤਾ ਮੇਰਾ ਬਹੁਤ ਸੋਚਦੀ ਆ, ਮੇਰੀ ਬੈਸਟ ਫਰੈਂਡ ਆ, ਪਲੀਜ਼ I love you.
ਨਹੀਂ, I hate you, understand?
ਕਿਉਂ ਮੇਰੇ ਕਿਉਂ ਹੇਠ ਜੂ ਕਿ ਗੋਨੀ ਦੇ ਦੋ ਲੰਨ ਲੱਗੇ ਆ, ਉਹਦੇ ਚਾਰ ਟੱਟੇ ਆ, ਕਿਉਂ ਉਹ ਮੂੰਹ ਤਾਂ ਨਹੀਂ ਪਾਉਂਦਾ ਵਾ, ਮੈਂ ਨਾਸਾਂ ਚਟਾਉਣਾ ਵਾ। ਭੈਣ ਚੋਦ ਕੀ ਯਾਰ ਗਰੀਬ ਦਾ ਸੌਰ ਜੂ ਤੇ ਕੀ ਹੋ ਜੂਗਾ, ਪਲੀਜ਼ ਦੇ ਦੇ। ਆ ਕੀ ਹੋਣ ਲੱਗੀ, ਟੈਲੀਫੋਨ ਤਾਂ ਨਹੀਂ ਦੇ ਦੇ।
ਜ਼ਬਾਨ ਸੰਭਾਲ ਕੇ ਗੱਲ ਕਰੋ, ਜੇ ਗੱਲ ਕਰਨੀ ਹੈ ਠੀਕ ਹੈ, ਜੇ ਮੇਰੀ ਕੋਈ ਹੈਲਪ ਕਰਨੀ ਹੈ ਠੀਕ ਹੈ।
ਚੱਲ ਨਹੀਂ ਮੈਂ ਤੇਰੀ ਹੈਲਪ ਕਰਦਾ ਵਾਂ, ਤੂੰ ਦੱਸ, ਮਜ਼ਾਕ ਭੈਣ ਚੋਦੀ ਤੇਰੇ ਨਾਲ ਕਰਨ ਡਿਆ, ਗੁੱਸਾ ਕਰ ਲੈਨੀ ਬੜੀ ਛੇਤੀ। ਹਾਂ ਦੱਸ,
ਮੈਨੂੰ ਯਾਰ ਅੱਗੇ ਮੈਂ ਬੜੀ ਦੁਖੀ ਹਾਂ ਤੇ ਮੈਂ ਕੀ ਕਰਾਂ ਯਾਰ।
ਚੱਲ ਦੱਸ ਮੈਨੂੰ, ਦੱਸ ਦੱਸ। Sorry sorry, I love you.
ਨਹੀਂ, ਆਈ ਲਵ you ਨਾ ਕਹੋ ਮੈਨੂੰ।
ਚੱਲ I hate you, I I ਲੈਣ you, I love you, I ਲਈ you, you ਦਈ you.
Shut up.
I love you. ਚੱਲ ਮੈਨੂੰ ਦੱਸ ਅੱਗੋਂ ਓਕਾ।
Shut up. ਨਹੀਂ ਨਹੀਂ,
ਨਹੀਂ ਨਹੀਂ ਦੇਣੀ।
ਮੈਂ ਨਾ
ਉਹ ਮੈਂ ਮੈਂ ਕਹਿੰਦਾ ਗੱਲ ਨਹੀਂ ਦੱਸਣੀ, ਹੈਲਪ ਨਹੀਂ ਲੈਣੀ ਮੇਰੇ ਤੋਂ।
ਹੈਲਪ ਲੈਣੀ ਜੇ ਕਰੋਗੇ ਤੇ।
ਜਾਂ ਹੈਲਪ ਸਾਨੂੰ ਲਓ ਤੇ ਜਾਂ ਦਓ।
ਜ਼ਬਾਨ ਸੰਭਾਲ ਕੇ ਗੱਲ ਕਰੋ।
ਮੈਂ ਕੀ ਕਹਿਣ ਡਿਆ, ਮੈਂ ਜਾਂ ਹੈਲਪ ਲਓ ਤੇ ਜਾਂ ਹੈਲਪ ਦਓ, ਵੀ ਜਾਂ ਸਾਡੀ ਗੱਲ ਕਰਾਓ ਕਿਤੇ। ਦੱਸ ਤੂੰ ਹੈਲਪ ਤੇ ਭੈਣ ਚੋਦ ਮੰਗ।
ਯਾਰ ਪਲੀਜ਼ ਮੇਰੀ ਉਹਦੇ ਨਾਲ ਗੱਲ ਕਰਵਾ ਦਿਓ।
ਕਿਹਦੇ ਨਾਲ?
ਉਹਦੇ ਨਾਲ।
ਹੱਥ ਨਾਲ, ਗੋਨੀ ਨਾਲ? ਗੋਨੀ ਦੇ ਨਾਲ ਨਾ ਹੁਣ ਚਾਰ ਕੁੜੀਆਂ ਫਸੀਆਂ ਸੀ, ਤੈਨੂੰ ਪਤਾ?
ਕੀ?
ਚੰਡੀਗੜ੍ਹ ਦੀਆਂ ਕੁੜੀਆਂ, ਉਹ ਬੁੰਡ ਮਾਰਦਾ ਤੇਰੀ। ਉਹ ਚੰਡੀਗੜ੍ਹ ਦੀਆਂ ਕੁੜੀਆਂ ਫਸਾਈਆਂ ਅਗਲੇ ਨੇ, ਕਾਲ ਸੈਂਟਰ 'ਚ ਲੱਗੀਆਂ ਮਾਈ ਹੋਈ ਆ। ਕੁੜੀਆਂ ਜੀਨਾਂ ਪਾਉਂਦੀਆਂ ਸਾਲੀਏ, ਤੈਨੂੰ ਤਾਂ ਸਲਵਾਰ ਪਾਉਂਦੀ ਨਹੀਂ ਜਾਜ ਕੁੜੀ ਹੋਈ, ਲਾਸਟਿਕ ਵਾਲੀ ਸਲਵਾਰ ਪਾਉਣੀ ਆ।
ਅੱਛਾ, ਜ਼ਬਾਨ ਸੰਭਾਲ ਕੇ ਗੱਲ ਕਰ ਲਓ ਤੁਸੀਂ, ਤੁਹਾਨੂੰ ਮੈਂ ਦੱਸਤਾ ਜੇ।
ਨਹੀਂ ਨਹੀਂ, ਗੱਲ ਸੁਣੋ, ਜੀਨਾਂ ਵਾਲੀਆਂ ਕੁੜੀਆਂ ਦੇ ਮਗਰ ਲੱਗਾ ਤੇਰੀ, ਉਹਨੇ ਹੁਣ ਬੁੰਡ ਮਾਰਨੀ, ਉਹਨੇ ਲੈ ਲੂ ਲਈ, ਤੈਨੂੰ ਦੱਸਿਆ ਤੇ ਹੈਗਾ ਵਾ। ਜਾਂ ਤੇ ਹੁਣ ਮੇਰੇ ਨਾਲ ਫਸ ਜਾ ਤੇ ਜਾਂ ਪੱਪੂ ਕਮਲੇ ਨਾਲ ਫਸ ਜਾ। ਕਮਲੇ ਦਾ ਹਥਿਆਰ ਬੜਾ ਤਗੜਾ ਈ, ਯਾਨੀ ਕਿ ਪਿਸਤੌਲ ਉਹਨੇ ਬੜਾ ਵੱਡਾ ਰੱਖਿਆ ਈ।
ਉਹ ਕੌਣ?
ਪੱਪੂ ਕਮਲੇ ਨੂੰ ਨੀ ਜਾਣਦੀ? ਸਾਰੇ ਭੈਣ ਚੋਦ ਪੱਟੀ ਦੀਆਂ, ਸਾਰੇ ਪੱਟੀ ਦੀਆਂ ਬੁੱਢੀਆਂ ਉਹਦੇ ਦੇ ਲੰਨ ਤੇ ਫਿਦਾ ਵਾ ਭੈਣ ਚੋਦ, ਕੁੜੀਆਂ ਗੋਡਿਆਂ ਤੱਕ ਪਹੁੰਚਦਾ।
ਜ਼ਬਾਨ ਸੰਭਾਲ ਕੇ ਗੱਲ ਕਰੋ ਮੇਰੇ ਨਾਲ, ਜੇ ਚੱਜ ਨਾਲ ਗੱਲ ਕਰ।
ਤੇਰੀ ਸਹੁੰ, ਤੇਰੀ ਸਹੁੰ ਲੱਗੇ ਜੇ ਮੈਂ ਝੂਠ ਮਾਰਾਂ, ਤੂੰ ਵੇਖੇਂਗੀ ਨਾ, ਤੂੰ ਵੀ ਪੱਪੂ ਕਮਲੇ ਦੀ ਆਸ਼ਿਕ ਹੋ ਜਾਏਂਗੀ। ਮੈਂ ਕੁੜਤਾ ਪਾ ਕੇ ਨੀ ਬਾਜ਼ਾਰ 'ਚ ਫਿਰਦਾ ਹੁੰਦਾ ਯਾਰ, ਜਿਹਨੇ ਕੱਛਾ ਵੀ ਨੀ ਪਾਇਆ ਹੁੰਦਾ ਥੱਲੇ। ਹੈਲੋ,
ਮੈਨੂੰ ਨੀ ਪਤਾ, ਮੇਰੀ ਹੈਲਪ ਕਰਨੀ ਹੈ ਕਿ ਨਹੀਂ? ਮੈਂ
ਕਰਨੀ ਹੈ ਹੈਲਪ? ਨਹੀਂ ਨਹੀਂ ਨਹੀਂ, ਹੈਲਪ ਕਰਨੀ ਦੱਸ। ਮੇਰੇ ਮੇਰੇ ਲਾਇਕ ਸੇਵਾ ਦੱਸ, ਜੇ ਮੈਂ ਲੈ ਸਕਦਾ ਉਹ ਸੱਚ, ਜੇ ਹੈਲਪ ਤੈਨੂੰ ਦੇ ਸਕਦਾ ਮੈਂ ਤੇ ਦੱਸ।
ਮੈਂ ਤਾਂ ਪਲੀਜ਼ ਮੇਰੀ ਉਹਦੇ ਨਾਲ ਗੱਲ ਕਰਵਾ ਦਿਓ।
ਕਰਵਾਵਾਂ ਤੇਰੀ ਗੱਲ ਉਹਦੇ ਨਾਲ, ਗੋਨੀ ਨਾਲ?
ਕਿਹਦੇ ਨਾਲ ਭਲਾ? ਹਾਂ।
ਤੇ ਮੈਨੂੰ ਨਾਮ ਵਜੋਂ ਕੀ ਫੁੱਦੀ ਦੇਂਗੀ ਕਿ ਚੁੰਮੀਆਂ?
ਜ਼ਬਾਨ ਜਰਾ ਬਕਵਾਸ ਕਰਦੇ ਹੋ।
ਉਸ ਉਹ ਯਾਰ ਮੈਂ ਕਹਿਣ ਡਿਆ ਅਮਨ ਦੀ ਦਵਾਏਂਗੀ ਯਾਰ? ਉਹ ਅਮਨ ਨਾਲ ਗੱਲ ਕਰਾਏਂਗੀ?
ਮੈਂ ਕੁਛ ਨਹੀਂ ਕਹਿ ਸਕਦੀ।
ਲੈ ਭੈਣ ਚੋਦ, ਮੇਰੇ ਤੋਂ ਹੈਲਪ ਲਈ ਜਾ ਤੇ ਮੈਨੂੰ ਨਾ ਦਈਂ ਤੂੰ ਹੈਲਪ।
ਜੇ ਕਰਨੀ ਹੈ ਤਾਂ ਕਰੋ, ਨਹੀਂ ਤੇ ਮੈਂ ਫੋਨ ਕੱਟਣ ਲੱਗੀ ਹਾਂ, ਦੱਸਾਂ।
ਮੇਰਾ ਚ ਲੰਨ ਤੇ ਭੈਣ ਦਾ ਫੁੱਦਾ ਹੀ ਆ ਵੀ ਪੁੱਠੀ ਖੱਚ। ਮੇਰੀ ਗੱਲ ਕਰਾ ਦੇ, ਨਹੀਂ ਤੇ ਮੈਂ ਤੇਰੀ ਫੁੱਦੀ ਦੇ ਪੋਸਟਰ ਲਾ ਦੇਣੇ।
ਕਿਉਂ ਨਹੀਂ ਸੱਚ?
ਹਾਂ, ਮੇਰੇ ਕੋ ਹੈਗੀ ਤੇਰੀ ਫਿਲਮ, ਮੈਂ ਵਿਖਾਉਣਾ ਭੈਣ ਚੋ ਤੇਰੇ ਉਹ ਜਿਹੜਾ ਫੈਸ਼ਨ ਬੁਟੀਕ ਵਾਲੀ ਆ ਨਾ ਤੂੰ, ਉਹੀ ਆ ਨਾ ਵੀਰੀ।
ਹਾਂ ਹਾਂ।
ਤੇ ਮੈਂ ਤੇਰੇ ਘਰ ਅੱਗੇ ਤੈਨੂੰ ਫਿਲਮ ਉਹ ਵੇਖੀ, ਟੀਵੀ ਵੀ ਟੀਵੀ ਵੀ ਸੀਆਰ ਲਾ ਕੇ ਮੈਂ ਫਿਲਮ ਵਿਖਾਉਣੀ ਜਦੋਂ ਕਹਿੰਦੀ ਹੈ ਹੋਰ ਤੱਕ ਵਿੱਚ ਹੀ ਰੱਖ।
ਕੌਣ? ਕੀ ਮੈਂ ਕੀ ਐਮ ਕੀ ਮੇਰਾ ਨਾਮ ਕੀ ਲਿਆ ਜੀ?
ਵੀਰੀ, ਉਹ ਗੋਨੀ ਨੀ ਕਹਿੰਦਾ ਹੁੰਦਾ ਵੀਰੀ ਹੈ। ਹੁਣ ਹੁਣ ਦੱਸ ਹੈ ਮੈਂ ਸਾਰਾ ਉਹ ਤੈਨੂੰ ਉਹ ਤੇ ਹੋਰ ਦੱਸ, ਮੈਂ ਬੁੱਧੂ ਤੇਰੀ ਸ਼ਕਲ ਵਿਖਾਈ ਆ, ਤੇਰੇ ਦੰਦ ਜੇ ਬਾਹਰ ਨੂੰ ਆਏ, ਮੰਮੀ ਤੇਰੇ ਕੁੜੀ ਦੇ ਗਾਂਹ ਨਿਕਲੇ ਤੇ ਤੂੰ ਭੈਣ ਚੋਦ ਕੱਚੀ ਵਾਈ ਕਾਲੀ।
ਉਹਨੇ ਕਦੋਂ ਮੇਰਾ ਨਾਮ ਲਿਆ? ਜ਼ਬਾਨ ਸੰਭਾਲ ਕੇ ਗੱਲ ਕਰੋ, ਤੁਹਾਨੂੰ ਦੱਸਾਂ।
ਨਹੀਂ, ਮੈਂ ਫਿਰ ਜੇ ਤੈਨੂੰ ਮੈਂ ਫਿਲਮ ਵਿਖਾ ਦਾਂ ਫਿਰ ਦਏਂਗੀ?
ਦੱਸ ਗੱਲ ਕਰ, ਆ ਵੇਖ ਆਵਾਜ਼ਾਂ ਆਉਂਦੀਆਂ ਈ। ਆ ਵੀ ਮੈਂ ਤੇਰੇ ਸਾਹਮਣੇ ਵੇਖਣੇ ਰੋਜ਼ ਤੇਰੇ ਫਿਲਮ ਵੇਖ ਕੇ ਮੁੱਠ ਮਾਰਦਾ ਵਾਂ। ਦੇ ਦੇ ਘੂਸੀਏ, ਕੀ ਹੁੰਦਾ ਤੈਨੂੰ ਦੱਸ ਤਾਂ ਭੈਣ ਚੋਦੀ ਉਦੋਂ ਤੇ ਦਿੱਤੀ ਨੀ, ਹੁਣ ਦੇ ਦੇ ਆ।
ਮੈਂ ਤੈਨੂੰ ਮੈਂ ਦੱਸਤਾ ਜੇ, ਮੇਰੇ ਨਾਲ ਐਵੇਂ ਦੀ ਗੱਲ ਨਾ ਕਰੋ।
ਫਿਰ ਫਿਰ ਅਮਨ ਦੀ ਦਵਾ ਜਾਂ ਆਪਣੀ ਦਵਾ।
ਜ਼ੁਬਾਨ ਸੰਭਾਲ ਕੇ।
ਫਿਰ ਮੈਂ ਤੇਰੀ ਗੱਲ ਕਰਾ ਦੂੰਗਾ। ਭੈਣ ਦਾ ਯਾਰ ਹੋਵੇ, ਆਪਣੀ ਮਾਂ ਦਾ ਯਾਰ ਹੋਵੇ, ਜਿਹੜਾ ਇੱਕ ਵਾਰੀ ਇੱਕ ਵਾਰੀ ਗੱਲ ਕਰਾਉਣ ਦਾ ਇਹ ਜਾਣੀ ਕਿ ਕੀ ਕਹਿੰਦੇ ਹੁੰਦੇ ਆ ਫੀਸ ਆ ਜਿਹੜੀ, ਇੱਕ ਵਾਰੀ ਗੱਲ ਕਰਾਉਣ ਦਾ ਇੱਕ ਵਾਰੀ ਫੁੱਦੀ, ਜਾਂ ਤੂੰ ਦਵਾ ਤੇ ਜਾਂ ਉਹਨੇ ਜਿਹਨੇ ਮੈਨੂੰ ਫੁੱਦੂ ਬਣਾਇਆ ਸੀ ਉਹਦੀ ਦਵਾ। ਮੈਂ ਦਾਰੂ ਪੀ ਕੇ ਨਹੀਂ ਤੇ ਘਰੇ ਆਏ ਨਾ ਤੁਹਾਡੇ ਲੈਣ, ਮੈਂ ਨਾ ਆਂਟੀ ਜੀ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਦਊਂਗੀ ਜੇ ਫਿਲਮ ਵਿਖਾਏਂਗੀ ਤੇ ਮੈਂ ਨਹੀਂ ਤੇ ਤੇਰੀ ਸ਼ਿਕਾਇਤ ਲਾ ਦੇਣੀ ਤੇਰੇ ਡੈਡੀ ਨੂੰ, ਅੰਕਲ ਜੀ ਉਹਨਾਂ ਦਿੰਦੀ ਨਹੀਂ ਜੀ।
ਅੱਛਾ, ਬਲੈਕਮੇਲ।
ਬਲੈਕਮੇਲ ਪੂਰਾ ਤੇ ਮੈਂ ਤੇਰੀ ਗੱਲ ਨਹੀਂ ਕਰਾਉਣੀ ਗੋਨੀ ਨਾਲ।
ਰਹਿਣ ਦੇ, ਮੈਂ ਕਰ ਲੂੰ ਆਪੇ।
ਨਹੀਂ, ਮੈਂ ਤੈਨੂੰ ਨੰਬਰ ਦੇ ਦਿੰਦਾ ਵਾ ਉਹਦਾ।
ਨੰਬਰ ਦਾ ਪਤਾ ਮੈਨੂੰ।
ਉਹ ਨਹੀਂ, ਉਹਨੇ ਸਾਲੀਏ ਨਵਾਂ ਲਿਆ ਜਿਹੜਾ।
ਕਿਹੜਾ?
ਚੱਲ ਮੈਨੂੰ ਨੰਬਰ ਦੇ ਉਹਦਾ ਜਿਹੜਾ ਨਵਾਂ, ਇਹ ਇਹ ਤੇਰੇ ਕੋਲ ਚੁਰਾਨਵੇਂ ਇੱਕ ਸੌ ਉਨਾਸੀ ਪਚਵੰਜਾ ਛੇ ਪੰਜੀ ਵਾਲਾ ਨਾ?
ਹਾਂ।
ਤੇ ਜਿਹੜਾ ਦੂਜਾ ਉਹ ਪਤਾ ਹੀ ਏਅਰਟੈਲ ਦਾ?
ਉਹ ਵੀ ਪਤਾ।
ਪਤਾ ਵਾ?
ਨਹੀਂ, ਆ ਪਚਵੰਜਾ ਛੇ ਪੱਚੀ ਵਾਲਾ ਚੱਲਦਾ ਹੈ।
ਨਹੀਂ ਨਹੀਂ ਚੱਲਣ ਡਿਆ, ਵੇਖੀ ਹੁਣੇ ਮੈਂ ਲਾ ਕੇ ਵੇਖਣ ਲੱਗਾ ਈ।
ਚੱਲਦਾ ਵਾ, ਮੈਂ ਹੁਣੇ ਵੇਖਿਆ।
ਚੁੱਕਦਾ ਨੀ, ਕੀ ਗੱਲ ਕੀ ਕਰਦਾ ਕੀ ਕਹਿੰਦਾ ਕੀ ਆ?
ਯਾਰ ਪਤਾ ਨੀ, ਮੇਰੇ ਨਾਲ ਗੱਲ ਨਹੀਂ ਕਰਨੀ।
ਆ ਮੈਂ ਤੇਰੀ ਗੱਲ ਕਰਾਵਾਂ ਯਾਰ ਉਹਦੇ ਨਾਲ ਹੁਣ।
ਹਾਂ, ਕਰਵਾ ਦੇ।
ਲੈ ਲੈ ਆ ਵੇਲੇ ਸੁਣ ਲਈ, ਉਹਨੇ ਬੰਦ ਕੀਤਾ ਫੋਨ। ਆ ਆਉਂਦੀ ਨਾ ਬਾਈ, ਇਹਨੇ ਬੰਦ ਕੀਤਾ ਉਹਦਾ ਦੂਜਾ ਨੰਬਰ ਤੇ ਏਅਰਟੈਲ ਵਾਲਾ ਅਠਾਨਵੇਂ ਪਤਾ ਨੀ ਕਿੰਨਾ।
ਨਹੀਂ, ਆ ਪਚਵੰਜਾ ਛੇ ਪੱਚੀ ਵਾਲਾ ਲਾਇਆ ਜੇ?
ਉਹ ਆਹੋ ਲਾਇਆ ਵਾ, ਬੰਦ ਆਉਣ ਡਿਆ ਵਾ। ਤੇਰੀ ਮੈਂ ਗੱਲ ਕਰਾ ਦੂੰ, ਚਿੰਤਾ ਨਾ ਕਰ, ਮਜ਼ਾਕ ਕਰਨ ਡਿਆ।
ਨਹੀਂ,
ਤੂੰ ਮੇਰੀ ਗੱਲ ਕਰਾ ਦੇ ਮੇਰੀ, ਵੇਖ ਲੈ ਯਾਰ।
ਤੇ ਮੇਰੇ ਨਾਲ ਐਵੇਂ ਦੀਆਂ ਗੱਲਾਂ ਨਾ ਕਰਿਆ ਕਰੋ ਫਿਰ ਮੈਂ।
ਭੈਣ ਦਾ ਫੁੱਦਾ ਹੀ ਆ, ਤੇਰੀ ਫੁੱਦੀ ਨੂੰ ਅੱਗ ਲੱਗੀ ਤੇ ਮੇਰੇ ਲੰਨ ਨੂੰ ਨੀ ਲੱਗੀ। ਤੂੰ ਉਹਦੇ ਲੰਨ ਨੂੰ ਕਾਹਲੀ ਆ ਤੇ ਮੈਂ ਨੀ ਫੁੱਦੀ ਨੂੰ ਕਾਹਲਾ। ਭੈਣ ਦਾ ਚੋਲਾ ਹੀ ਆ ਵੀ, ਜਿਵੇਂ ਤੂੰ ਤਰਲੇ ਮਾਰਨ ਡਈ ਉਵੇਂ ਉਹ ਗਰੀਬ ਤਰਲੇ ਮਾਰਨ ਡਿਆ, ਸਵਾਰ ਦੇ ਉਹਦਾ ਕੀ ਹੋਣ ਲੱਗਾ ਵਾ। ਇਹਨੂੰ ਲੰਨ ਚਾਹੀਦਾ ਵਾ ਤੇ ਸਾਨੂੰ ਫੁੱਦੀ ਨੀ ਚਾਹੀਦੀ। ਹੈਂ ਹੱਸ ਹੱਸਦੀ ਹੁਣ, ਹੱਸਦੀ ਹੁਣ, ਨਿੱਕਾ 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 ਹੱਸਦੀ, ਨਿੱਕਾ ਨਿੱਕਾ
ਜ਼ਬਾਨ ਮੈਂ ਨੀ ਹੱਸੀ।
ਹੈਂ
ਜ਼ਬਾਨ ਸੰਭਾਲ ਕੇ ਗੱਲ ਕਰ ਲਓ, ਜ਼ਬਾਨ ਸੰਭਾਲ ਕੇ। ਮੈਂ ਲੱਗੀ ਕੱਟਣ ਫੋਨ।
ਲੰਨ ਫੜ ਲਾ, ਨਹੀਂ ਜ਼ਬਾਨ ਸੰਭਲਦੀ ਤੇ ਘੰਟੇ ਦੀ ਜ਼ਬਾਨ ਸੰਭਾਲਣ ਡਿਆ ਔਰ ਮੈਂ ਦੱਸ ਜ਼ਬਾਨ ਸੰਭਾਲਾਂਗੇ ਲੰਨ ਸੰਭਾਲਾਂ ਪਹਿਲਾਂ ਮੈਨੂੰ ਦੱਸ। ਗਰੀਬ ਹੋਣਾ ਇੱਕ ਵਾ, ਉਹਨੇ ਦੋ ਮਹੀਨਿਆਂ ਤੋਂ ਫੁੱਦੀ ਨੀ ਲਈ, ਉਹਦਾ ਕੌਣ ਸੋਚੂਗਾ? ਤੂੰ ਤੇ ਦੇ ਦੇਣੀ ਜਿਹਨੂੰ ਮਰਜ਼ੀ, ਰੇਹੜੀ ਵਾਲੇ ਨੂੰ ਦੇ ਲਾ, ਜਿਹਨੂੰ ਮਰਜ਼ੀ ਦੇ ਲਾ, ਕੁੜੀਆਂ ਦਾ ਉਹ ਵਾਧਾ ਹੁੰਦਾ। ਅਸੀਂ ਕਿਹਦੀ ਲਈਏ ਦੱਸ ਮੈਨੂੰ? ਸਾਨੂੰ ਅਮਨ ਦੀ ਦਵਾ।
ਓਏ।
ਮੈਂ ਨੀ ਕੁਛ ਕਰਨਾ।
ਹੈਂ? ਭੈਣ ਦੀ ਵੜ ਫੁੱਦੀ ਯਾਰ, ਮੈਨੂੰ ਫੋਨ ਨਾ ਕਰੀ ਅੱਜ ਤੋਂ ਬਾਅਦ। ਇਹਦੇ ਤੇਰੇ ਨੂੰ ਲੰਨ ਦੇ ਫੜ ਭੈਣ ਦਾ ਫੁੱਦਾ ਹੀ ਵੀ ਕੁੱਤੀ।
ਮੈਂ ਕਿਹੜਾ ਕਰਨ ਲੱਗੀ? ਮੈਂ ਕਿਹੜਾ ਕਰਨ ਲੱਗੀ? ਮੈਂ ਕਿਹੜਾ ਕਰਨ ਲੱਗੀ?
ਅੱਜ ਆਈ ਹੈ ਵੀ ਨਾ ਹੋਵੇ ਤੇ ਝੂਆਂ ਕੁੜੀ ਹੋਈ ਤੇਰੀਆਂ ਭੈਣ ਚੋਦੀਏ ਦੱਲੀਏ ਗਿੱਟ ਗਿੱਟ ਲੰਮੀਆਂ ਭੈਣ ਚੋਦ, ਭਾਵੇਂ ਮੰਜੇ ਉਹਦੇ ਪੈਗ ਪਾਉਣ ਦੀ ਲੋੜ ਹੀ ਨਹੀਂ, ਝੂਆਂ ਨਾਲ ਮੰਜੀ ਤੇ ਬੰਨ ਕੇ ਕੁੜੀ ਹੋਈ ਹੈ ਭਾਵੇਂ ਸੌਂ ਜਾਈਏ।
ਅੱਛਾ। ਭੌਂਕੀ ਜਾਓ।
ਤੇਰੀ ਮੰਮੀ ਅੱਜ ਮੈਂ ਕੁੜੀ ਹੋਈ ਲੰਨ ਇਹੋ ਜਿਹਾ ਵਾੜੂੰਗਾ ਨਾ ਸ਼ੀਦਾ। ਮੇਰਾ ਤੇ ਏਡਾ ਹੈਗਾ ਨੀ ਆ, ਮੈਨੂੰ ਪਤਾ ਤੈਨੂੰ ਉਹਦੇ ਨਾਲ ਸਬਰ ਵੀ ਨਹੀਂ ਆਉਣਾ। ਤੈਨੂੰ ਚਾਹੀਦਾ ਕੁੜੀਆ ਖੋਤੇ ਦਾ, you know ਖੋਤਾ, ਡੌਂਕੀ। ਕੱਟ ਭੈਣ ਚੋਦ ਕੁੱਤੀ ਨਾ ਹੋਵੇ, ਕੱਢ ਦੇ ਖੱਚੇ ਭੈਣ ਦਾ ਚੋਲਾ ਹੀ ਵੀ ਕੱਟ ਨਾਲ ਫਸ ਜਾ ਜਾਂ।
ਜ਼ਬਾਨ। ਤੁਸੀਂ ਨਹੀਂ ਕਰ ਸਕਦੇ same to you, same to you, same to you, same to you, understand?
Same to you, ਮੈਂ ਤੇਰੀ ਲੈ ਜੂ ਆਈ ਲੈ ਆਈ ਲਈ ਯੂ। ਠੀਕ ਹੈ। ਉਹ ਸੱਚ ਇੱਕ ਮਿੰਟ, ਤੇਰੀ ਇੱਕ ਗੱਲ ਪੁੱਛਣੀ ਸੀ ਤੇਰੇ ਤੋਂ।
ਹਾਂ।
ਉਹ ਜਿਹੜੀ ਤੇਰੀ ਸਹੇਲੀ ਨੀ ਹੈ ਐਨਕਾਂ ਵਾਲੀ?
ਕਿਹੜੀ?
ਉਹ ਭੈਣ ਚੋਦੀ ਹੈ ਜਿਹਦੇ ਘਰ ਸੱਦਿਆ ਸੀ ਮੈਨੂੰ ਇੱਕ ਵਾਰੀ ਤੇ ਉੱਤੋਂ ਮਗਰੋਂ ਆਪਾਂ ਮਗਰੋਂ ਮੈਨੂੰ ਭਜਾਤਾ ਸੀ ਉਹ ਬਰੜਾ ਦੇ ਮਹੱਲੇ।
ਹਾਂ ਹਾਂ।
ਉਹ ਯਾਰ ਐਨਕਾਂ ਵਾਲੀ ਤੇਰੀ ਸਹੇਲੀ ਨੀ ਜਦੋਂ ਫਰੀਦਕੋਟ?
ਆਹੋ ਆਹੋ, ਹਾਂ ਹਾਂ ਹਾਂ।
ਉਹ ਮੈਨੂੰ ਮੈਨੂੰ ਮਿਲੀ ਹਫ਼ਤਾ ਪਹਿਲਾਂ, ਉੱਥੇ ਖਲੋਤੀ ਸੀ ਲਾਲ ਹੱਟੀ ਲਾਗੇ।